ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਆਂ ਜੀ ਵੀ ਜਿਹੜੇ ਪੰਜਾਬ ਦੇ ਆਰਟਿਸਟ ਨੇ, ਐਕਟਰ ਲਾ ਲਓ, ਸਿੰਗਰ ਲਾ ਲਓ ਜਾਂ ਬਾਕੀ ਲੈ ਲਓ, ਜਾਂ ਸਰਹੱਦ ਦੇ ਉਸ ਪਾਰ ਦੇ ਨੇ, ਕਿੱਦਾਂ ਦੇ ਨੇ, ਉਹਨਾਂ ਦਾ ਮੈਨੂੰ ਨਹੀਂ ਪਤਾ ਕਿੱਦਾਂ ਦੇ ਆ। ਸਾਡੇ ਵਾਲੇ ਕਿੱਦਾਂ ਦੇ ਆ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਖੁਸਰੇ ਹੁੰਦੇ ਸੀ ਪਹਿਲਾਂ, ਜਿਨ੍ਹਾਂ ਨੂੰ ਖੁਸਰੇ ਕਹਿੰਦੇ ਸੀ, ਹੁਣ ਮਹੰਤ ਵੀ ਕਹਿੰਦੇ ਆ। ਨਾ ਕੋਈ ਖੁਸਰਾ ਲੈਣ ਤੇ ਇਦਾਂ ਚਿੜ ਵੀ ਜਾਂਦੇ ਲੋਕ, ਪਰ ਸੱਚ ਇਹੀ ਹੈ ਵੀ ਖੁਸਰੇ ਹੁੰਦੇ ਸੀ। ਇਹ ਜਿਹੜੇ ਖੁਸਰੇ ਹੁੰਦੇ ਸੀ, ਇਹ ਵਧਾਈ ਕਦੋਂ ਮੰਗਦੇ ਸੀ? ਜਦੋਂ ਵਿਆਹ ਹੋ ਜਾਣਾ ਕਿਸੇ ਦੇ ਜਾਂ ਬੱਚਾ ਹੋ ਜਾਣਾ, ਤਾਂ ਵਧਾਈ ਲੈਂਦੇ ਸੀ। ਠੀਕ ਹੈ, ਉਹ ਇੱਥੇ ਤੱਕ ਸੀਮਤ ਸੀ। ਆ ਸਾਡੇ ਵਾਲੇ ਕੰਜਰ ਜਿਹੜੇ ਆ, ਇੱਥੇ ਕਿਸੇ ਦੇ ਕੋਈ ਮਿਰਗ ਹੋ ਜਾਏ, ਬੰਦਾ ਮਰ ਕੇ ਮਸ਼ਹੂਰ ਹੋ ਜਾਏ, ਚੱਲ ਵਧਾਈ ਨੂੰ। ਇਹਨੀ ਵਧਾਈ ਇਸ ਤਰ੍ਹਾਂ ਵੀ ਇਹਨਾਂ ਨੇ ਨੈੱਟ ਤੇ ਪਾਉਣ ਲੱਗ ਪੈਣਾ ਉਹਦੇ ਬਾਰੇ, ਜਾਂ ਉਹਦੇ ਬਾਰੇ ਫਿਲਮ ਬਣਾਉਣ ਲੱਗ ਪੈਣਾ। ਆਹ ਹਾਲ ਹੈ ਇਹਨਾਂ ਦਾ। ਤੇ ਮੈਨੂੰ ਕਈ ਬੰਦੇ ਕਮੈਂਟ ਕਰਕੇ ਕਹਿੰਦੇ ਵੀ ਜੇ ਤੂੰ ਸਟਾਰ ਹੁੰਦਾ, ਤੂੰ ਵੀ ਇਦਾਂ ਦਾ ਹੁੰਦਾ। ਬਾਈ, ਮੇਰੇ ਬਾਰੇ ਸਰਚ ਕਰ ਲਓ, ਇੰਡੀਅਨ ਐਕਸਪ੍ਰੈਸ ਵਿੱਚ ਜਦੋਂ ਮੈਂ ਛਪਿਆ ਸੀ ਸਨ 2003 ਚ, ਆ ਲਾਲਾ ਜਿਹਾ ਤੁਹਾਡਾ ਸਟਰਗਲ ਕਰਦਾ ਫਿਰਦਾ ਸੀ ਸਿਕੰਦਰ ਵਾਲਾ ਮੁੰਬਈ 'ਚ। ਕਿੰਨੀ ਕੁ ਹਵਾ ਸੀ, ਮੈਂ ਇਹਨੂੰ ਬੁਲਾਉਂਦਾ ਨਾ ਜੇ ਮੈਂ ਇਦਾਂ ਦਾ ਹੁੰਦਾ। ਮੈਂ ਇਦਾਂ ਕਦੀ ਫਰਕ ਨਹੀਂ ਕੀਤਾ, ਨਾ ਅੱਗੇ ਸ਼ਾਇਦ ਹੋਵੇ। ਕੁਦਰਤ ਦੀ ਮਿਹਰ ਹੈ, ਕ੍ਰੈਡਿਟ ਆਪਾਂ ਲੈ ਲੈਂਦੇ ਆਂ। ਇਦਾਂ ਦੀ ਗੱਲ ਕੋਈ ਨਹੀਂ। ਉਧਰ ਵਾਲਿਆਂ ਦਾ ਮੈਨੂੰ ਪਤਾ ਨਹੀਂ, ਪਰ ਉਧਰ ਜਿਹੜੇ ਸੋਸ਼ਲ ਮੀਡੀਆ ਹੈ, ਉਹਨੇ ਇਹ ਜ਼ਰੂਰ ਸ਼ੁਰੂ ਕਰ ਲਿਆ ਹੈ। ਉਹ ਹੁਣ ਮਤਲਬ ਰੀਲਾਂ ਪਾਈ ਜਾ, ਇਹ ਕਰੀ ਜਾ, ਉਹ ਕਿਸੇ ਨੂੰ ਪਤਾ ਨਹੀਂ ਜੰਗ ਦਾ, ਲੇਕਿਨ ਉਹ ਚੀਜ਼ਾਂ ਕਰਦੇ। ਜੇ ਕਿਤੇ ਅਸਲ ਦੀ ਜੰਗ ਲੱਗ ਜੇ ਨਾ, ਪਹਿਲੀ ਗੋਲੀ ਤੁਹਾਡੇ ਹੀ ਚਿੱਤੜਾਂ ਤੇ ਵੱਜਣੀ ਆ ਕੇ, ਔਰ ਵੱਜਣੀ ਵੀ ਚਾਹੀਦੀ ਇਦਾਂ ਦੇ ਜਾਂ ਕਿ ਅਕਲ, ਤਾਂ ਕਿ ਅਕਲ ਆਵੇ। ਜਿੰਨੇ ਲੋਕ ਸੀ, ਇਹਨਾਂ ਜੰਗ ਤੇ ਮੁੱਦਾ ਸ਼ੁਰੂ ਕਰ ਲਿਆ। ਉਹ ਲੰਬੇ ਨੱਕ ਵਾਲਾ ਬੋਲ ਗਿਆ, ਮੈਂ ਉਹਨਾਂ ਅਖੀਰ ਅੱਕ ਕੇ ਬੋਲਿਆ। ਅਖੀਰ ਅੱਕ ਕੇ ਕਿਉਂ ਬੋਲਿਆ? ਕਿਉਂਕਿ ਸਾਰੇ ਹੀ ਉਹ ਚੀਜ਼ਾਂ ਲੱਗੇ ਹੋਏ ਸੀ। ਇਹਨਾਂ ਚੋਂ ਕਿਸੇ ਵੀ ਬੰਦੇ ਨੂੰ ਇੱਕ ਨੂੰ ਪੁੱਛ ਕੇ ਦੇਖ ਲਓ। ਮੈਂ ਘੁੱਗੀ ਦੀ ਕੱਲ੍ਹ ਵੀਡੀਓ ਇੱਕ ਦੇਖੀ ਜਾਂਦਾ ਸੀ, ਉਹਦੇ ਚੋਂ ਬੜਬੜਿਆਂ ਦੇ ਨਾਂ ਲੈਂਦਾ ਵੀ ਫਲਾਨਾ ਜੀ ਲਸ਼ਕਾਰਾ ਚੈਨਲ ਚੱਲਦਾ ਸੀ, ਰੌਣਕ ਮੇਲਾ ਚੱਲਦਾ ਸੀ, ਉਹਦੇ 'ਚ ਜਿਹਦਾ ਵੀਡੀਓ ਆ ਜਾਂਦਾ ਸੀ, ਜਿਹੜਾ ਆ ਜਾਂਦਾ ਸੀ ਬੰਦਾ, ਉਹ ਹਿੱਟ ਹੁੰਦਾ ਸੀ। ਵੀ ਰੌਣਕੀ ਰਾਮ ਦੇ ਨਾਲ ਮੈਂ ਫਲਾਨੇ ਲਸ਼ਕਾਰਾ ਚੈਨਲ 'ਚ ਸ਼ਾਇਦ ਕਹਿੰਦਾ ਮੈਂ ਪਹਿਲੀ ਵਾਰ ਆਇਆ ਤੇ ਮੇਰਾ ਨਾਂ ਘੁੱਗੀ ਉੱਥੋਂ ਰੱਖਿਆ ਗਿਆ। ਮਗਨੇ ਭਾਈ ਦੇ ਚੈਨਲ ਤੇ ਉਹ ਇਹ ਗੱਲ ਕਰਦਾ। ਉਹਨੇ ਬਹੁਤਿਆਂ ਦੇ ਨਾਂ ਲਏ, ਜਿਹਦੇ ਸਭ ਤੋਂ ਕਲੋਜ਼ ਬੰਦਾ ਸੀ, ਉਹ ਅੱਜ ਚੱਲ ਨਹੀਂ ਰਿਹਾ, ਉਹਦਾ ਨਾਂ ਹੈ ਦੇਬੀ ਮਕਸੂਦਪੁਰੀ। ਦੇਬੀ, ਸੌਰੀ, ਉਹਦਾ ਨਾਂ ਆ ਸੁਰਿੰਦਰਜੀਤ ਮਕਸੂਦਪੁਰੀ। ਸੁਰਿੰਦਰਜੀਤ ਮਕਸੂਦਪੁਰੀ ਦਾ ਉਹ ਨਾਂ ਨਹੀਂ ਲਿਆ, ਬਾਕੀ ਸਾਰਿਆਂ ਦਾ ਲਿਆ। ਸੁਰਿੰਦਰਜੀਤ ਮਕਸੂਦਪੁਰੀ ਉਦੋਂ ਟੌਪ ਤੇ ਸੀ ਤੇ ਵਧੀਆ ਗਾਉਂਦਾ ਸੀ। ਉਹਨੇ ਦੂਰਦਰਸ਼ਨ ਖੜ੍ਹਿਆਂ ਇੱਕ ਵਾਰ ਦੇਬੀ ਮਕਸੂਦਪੁਰੀ ਨੂੰ ਪੁੱਛਿਆ, "ਭਾਜੀ, ਗਾਣੇ ਦੇ ਕਿੰਨੇ ਕੁ ਪੈਸੇ ਲੈ ਲੈਂਦੇ?" ਹਾਂ, ਉਹ ਜੁਰਤ ਵਾਲਾ ਸੀ, ਸਿੱਧਾ ਸਪਾਲ ਮੂੰਹ ਤੇ ਗੱਲ ਮਾਰਦਾ ਸੀ। ਤੇ ਉਹਨੇ ਕਿਹਾ ਵੀ ਕੀ ਕਿੰਨੇ ਲੈ ਲੈਂਦੇ ਹੋ? ਪਤਾ ਨਹੀਂ ਕਿੰਨੇ ਪੈਸੇ ਕਿਹਾ, 30,000 ਕਿ 20,000। ਕਹਿੰਦਾ ਵੀ ਸਬੂਤ ਆ ਵੀ ਬੰਦਾ ਗਾਣਾ ਵੀ ਪੂਰਾ ਹਿੱਟ ਹੋ ਜਾਊਗਾ। ਇਹ ਗੱਲ ਤੋਂ ਉਹਨਾਂ ਦੀ ਗੱਲ ਵੀ ਹੋਈ ਤੇ ਉਸ ਬੰਦੇ ਦਾ ਤਾਂ ਨਾਂ ਨਹੀਂ ਲਿਆ। ਉਹ ਬੰਦਾ ਸੁਪਰ ਡੁਪਰ ਹਿੱਟ ਸੀ, ਚਰਨਜੀਤ ਘੁੱਸੇ ਨੇ ਉਹਨੂੰ ਰਿਲੀਜ਼ ਕੀਤਾ ਸੀ। ਮੈਨੂੰ ਇਹ ਵੀ ਪਤਾ ਵੀ ਉਹਨੂੰ ਕਿਸੇ ਨੇ ਪਾਣੀ ਵਿੱਚ ਕੁਝ ਪਾ ਕੇ ਦੇ ਦਿੱਤਾ ਤੇ ਉਹਦਾ ਗਲਾ ਖਰਾਬ ਕਰਤਾ ਸੀ।
ਇਹ ਜਿਹੜੇ ਦੂਜੇ ਮੁਲਕਾਂ ਨਾਲ ਪਿਆਰ ਦੀ ਗੱਲ ਕਰਦੇ ਆ, ਮੁਹੱਬਤ ਦੀ ਗੱਲ ਕਰਦੇ ਆ, ਆਪਣੇ ਨਾਲ ਦਿਆਂ ਨੂੰ ਤਾਂ ਮਾਰਦੇ ਆ, ਆਪਣੇ ਨਾਲ ਦਿਆਂ ਦੀ ਕਦੀ ਗੱਲ ਹੀ ਨਾ ਤੋਂ ਹੋਈ, ਤੇ ਦੂਜੇ ਮੁਲਕ ਨਾਲ ਮੁਹੱਬਤ ਸਿਖਾ ਰਹੇ ਸਾਨੂੰ। ਕਲਾਕਾਰ ਐਂ ਹੁੰਦਾ, ਕਲਾਕਾਰ ਨੂੰ ਐਂ ਗੱਲ ਕਰ। ਬਹੁਤ ਬੰਦੇ, ਗੁੱਗੂ ਗਿੱਲ ਭਾਜੀ ਵੀ ਕਹਿੰਦੇ ਆ, ਐਦਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ, ਪਰ ਆਪਣੇ ਨਾਲ ਤੁਰਿਆ ਫਿਰਦਿਆਂ ਨਾਲ ਤੁਸੀਂ ਐਦਾਂ ਦੀਆਂ ਗੱਲਾਂ ਕਿੱਥੋਂ ਕਰਦੇ ਹੋ? ਕੋਈ ਨਹੀਂ ਕਰਦਾ। ਇਹ ਸਿਰਫ ਦਿਖਾਵੇ ਨੇ, ਡਰਾਮੇ ਨੇ, ਬਨਾਵਟੀ ਲੋਕ ਨੇ। ਜਿਹੜੇ ਜੈਨੂਅਨ ਲੋਕ ਨੇ ਸਾਡੇ ਵਰਗੇ ਇੰਡਸਟਰੀ ਦੇ ਵਿੱਚ, ਉਹਨੂੰ ਨਾ ਤਾਂ ਇਹ ਟਿਕਣ ਦਿੰਦੇ ਆ, ਜਾਂ ਫਿਰ ਮਰਵਾ ਦਿੰਦੇ ਆ, ਜਾਂ ਫਿਰ ਆਊਟ ਕਰਾ ਦਿੰਦੇ ਆ। ਔਰ ਇਸੇ ਕਰਕੇ ਸਾਡਾ ਟੈਲੈਂਟ ਵਧੀਆ ਜਿਹੜਾ ਉਹ ਅੱਗੇ ਨਹੀਂ ਆ ਰਿਹਾ, ਉਹ ਪਿੱਛੇ ਹੀ ਰਹਿ ਰਿਹਾ। ਅਸਲ 'ਚ ਸਾਡੀ ਗਲਤਫਹਿਮੀ ਆ, ਅਸੀਂ ਫਿਲਮਾਂ 'ਚ ਤਰੱਕੀ ਕਰ ਲਈ, ਕੁਛ ਕਰ ਲਈ, ਕੁਛ ਨਹੀਂ ਹੋਇਆ, ਉਸ ਲੈਵਲ ਦੀ ਚੀਜ਼ ਹੀ ਨਹੀਂ ਆਉਂਦੀ। ਪੰਜਾਬੀ ਜਿੱਥੇ ਵੀ ਗਏ ਆ, ਅਸੀਂ ਇਦਾਂ ਹੀ ਕੀਤਾ। ਪਹਿਲਾਂ ਬੰਗਾਲੀ ਮੁੰਬਈ ਦੇ ਵਿੱਚ ਕੰਮ ਕਰਦੇ ਸੀ, ਉੱਥੋਂ ਆਪਾਂ ਕਿੱਦਾਂ ਕਢਾਏ ਧਰਮਿੰਦਰ ਵਰਗਿਆਂ ਨੇ। ਅਸੀਂ ਭੁੱਲ ਜਾਂਦੇ ਥੋੜ੍ਹੇ ਦਿਨਾਂ 'ਚ। ਇਮਾਨਦਾਰੀ, ਇਨਸਾਨੀਅਤ ਜਮਾਂ ਹੀ ਖਤਮ ਹੋ ਚੁੱਕੀ ਹੈ ਜੀ। ਇਹ ਚੀਜ਼ਾਂ ਸਮਝੋ। ਇਹ ਆਰਜੀ ਕਰ ਦੀ ਮੈਂ ਤਾਂ ਗੱਲ ਕਰਦਾ, ਜਿਹੜੀ ਪਿੱਛੇ ਬਿਲਡਿੰਗ ਮੇਰੇ ਦਿਖ ਰਹੀ ਹੈ, ਇਹ ਮੈਂ ਇਹਦੇ ਬਾਰੇ ਇੱਕ ਦਿਨ ਵੀਡੀਓ ਪਾਉਂਗਾ। ਅਸਲ ਵਿੱਚ ਇਹ ਕੀ ਹੈ, ਦਿਖਾਉਣਾ ਲੋਕਾਂ ਨੂੰ ਦਿਖਾਉਂਦੇ ਕੀ ਹੈ। ਇੱਥੇ ਹੀ ਕਾਂਡ ਹੋਇਆ ਸੀ ਕੁੜੀ ਦਾ। ਮਿਹਰਬਾਨੀ, ਸ਼ੁਕਰੀਆ।